ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਪਿੰਡ ਫੂਲ, ਮੰਦਰ ਸਿੱਧ ਬੀਬੀ ਪਾਰੋ ਦੇ ਅੱਜ ਪ੍ਰਵੇਸ਼ ਦੁਆਰ ਦੀ ਜੋ ਛੱਤ ਪਾਈ ਜਾ ਰਹੀ ਹੈ, ਜਿੱਥੇ ਕਿ ਬਹੁਤ ਹੀ ਸ਼ਰਧਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਜਿਹੜਾ ਮੇਲਾ ਭਾਰੀ ਇਕੱਠ ਦੇ ਵਿੱਚ ਲਗਾਇਆ ਜਾਂਦਾ ਹੈ, ਬੜੀ ਸ਼ਰਧਾ ਨਾਲ ਮਨਾਇਆ ਜਾਂਦਾ, ਪੂਰੀ ਸੰਗਤ ਦੇ ਸਹਿਯੋਗ ਦੇ ਨਾਲ, ਪਿੰਡ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਇਕੱਠ ਹੁੰਦਾ ਹੈ ਇਸ ਮੇਲੇ ਤੇ। ਬੜੀ ਸ਼ਰਧਾ ਦੇ ਨਾਲ, ਧੂਮਧਾਮ ਨਾਲ ਲੋਕ ਮਨਾਉਂਦੇ ਨੇ ਤੇ ਦੂਰੋਂ ਦੂਰੋਂ NRI ਵੀਰ ਔਰ ਆਸੇ-ਪਾਸੇ ਦੇ ਇਲਾਕੇ ਦੇ ਲੋਕ ਵੀ ਇੱਥੇ ਪਹੁੰਚਦੇ ਨੇ। ਸੋ ਇਹ ਮੇਲਾ ਜਿਹੜਾ ਹੈ 2 ਅਤੇ 3 ਹਾੜ ਨੂੰ ਹਰ ਸਾਲ ਲੱਗਦਾ। ਸੋ ਸੀਵਰੇਜ ਦੇ ਪਾਣੀ ਦੀ ਸਮੱਸਿਆ ਕਾਰਨ ਜੋ ਇਸ ਦਾ ਪਹਿਲਾਂ ਵਾਲਾ ਦਰਵਾਜ਼ਾ ਸੀ, ਉਹ ਸੜਕ ਤੋਂ ਨੀਵਾਂ ਹੋਣ ਕਾਰਨ ਜਿਹੜਾ ਹੈ ਪਾਣੀ ਭਰ ਜਾਂਦਾ ਸੀ। ਉਸ ਸਮੱਸਿਆ ਨੂੰ ਦੇਖਦੇ ਹੋਏ ਪਿੰਡ ਦੇ ਸਹਿਯੋਗ ਦੇ ਨਾਲ ਔਰ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ, ਹੋਰ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਅੱਜ ਜਿਹੜੀ ਹੈ ਪ੍ਰਵੇਸ਼ ਦੁਆਰ ਦਾ ਗੇਟ ਉੱਚਾ ਕਰਕੇ ਔਰ ਉਸਦੀ ਛੱਤ ਨਵੀਂ ਪਾਈ ਜਾ ਰਹੀ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਪਿੰਡ ਦੇ ਸਹਿਯੋਗ, ਦਾਨੀ ਸੱਜਣ, ਪਿੰਡ ਦੇ ਲੋਕ ਤੇ ਹੋਰ ਵੀ ਬਾਹਰੋਂ ਆਏ ਪਤਵੰਤੇ ਸੱਜਣ ਪਹੁੰਚੇ ਹੋਏ ਨੇ। ਮਸ਼ੀਨਾਂ ਲੱਗੀਆਂ ਨੇ, ਕੰਮ ਚੱਲ ਰਿਹਾ ਤੇ ਖੁਸ਼ੀ ਖੁਸ਼ੀ ਗਰਮੀ ਦੇ ਵਿੱਚ, ਅੱਤ ਦੀ ਗਰਮੀ ਦੇ ਵਿੱਚ ਅੱਜ ਛੱਤ ਪਾਈ ਜਾ ਰਹੀ ਹੈ, ਜੋ ਕਿ ਮਹਿਸੂਸ ਤਾਂ ਨਹੀਂ ਹੋ ਰਹੀ, ਪਰ ਗਰਮੀ ਬਹੁਤ ਹੈ, ਕਿਉਂਕਿ ਜਿੱਥੇ ਸ਼ਰਧਾ ਹੁੰਦੀ ਹੈ, ਕੋਈ ਵਿਸ਼ਵਾਸ ਹੁੰਦਾ, ਉੱਥੇ ਕਿਸੇ ਵੀ ਸਮੱਸਿਆ ਦਾ ਸਾਹਮਣਾ ਹਰ ਵਿਅਕਤੀ ਕਰ ਸਕਦਾ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਿੰਡ ਦੇ ਲੋਕ ਤੇ ਹੋਰ ਪਤਵੰਤੇ ਸੱਜਣ ਨਾਲ ਕਈ ਪਿੰਡ ਦੇ ਨੌਜਵਾਨ ਪਾਣੀ ਦੀ ਸੇਵਾ, ਲੰਗਰ ਦੀ ਸੇਵਾ ਵੀ ਕਰ ਰਹੇ ਨੇ। ਸੋ ਨਾਲ ਹੀ ਅਸੀਂ ਅਪੀਲ ਕਰਦੇ ਹਾਂ ਕਿ ਆਉਣ ਵਾਲੀ 14, 15, 16 ਜੂਨ ਨੂੰ ਮੇਲਾ ਮੰਦਰ ਸਿੱਧ ਬੀਬੀ ਪਾਰੋ ਦਾ ਇੱਥੇ ਭਾਰੀ ਇਕੱਠ ਦੇ ਵਿੱਚ ਲੱਗਣਾ ਹੈ। 2 ਅਤੇ 3 ਹਾੜ ਦਾ ਹਰ ਸਾਲ ਦੀ ਤਰ੍ਹਾਂ ਲੱਗਦਾ। ਉਸ ਮੇਲੇ ਤੇ ਵੀ ਹੁੰਮ ਹੁਮਾ ਕੇ ਪਹੁੰਚੋ ਔਰ ਬੀਬੀ ਪਾਰੋ ਜੀ ਦੇ ਆਸ਼ੀਰਵਾਦ ਪ੍ਰਾਪਤ ਕਰੋ।